ਇਨ੍ਹਾਂ ਲੋਕਾਂ ਦੇ ਮ੍ਰਿਤਕ ਦੇ ਭੋਗ ਤੇ ਸਸਕਾਰ ਸਮੇਂ ਨਹੀਂ ਬੁਲਾਉਣਾ ਚਾਹੀਦਾ ਇਹਨਾਂ ਦੋ ਲੋਕਾਂ ਨੂੰ, ਨਹੀਂ ਤੇ ਮਰੇ ਹੋਏ ਨੂੰ ਮੁਕਤੀ ਨਹੀਂ ਮਿਲਦੀ। ਅਸਲ ਕਾਰਨ ਕੀ ਹੈ, ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ। The Gyan TV channel ਦੇ ਵਿੱਚ ਬਣੇ ਰਹੋ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਗੱਲ ਕਰਦੇ ਹਾਂ ਕਿ ਕਿਉਂ ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਹਿੰਦੇ ਨੇ ਜਦੋਂ ਕੋਈ ਚੜ੍ਹਾਈ ਕਰ ਜਾਏ ਤਾਂ ਉੱਥੇ ਬੰਦਗੀ ਵਾਲੇ ਮਹਾਂਪੁਰਸ਼ ਨੂੰ ਕਿਸੇ ਨੂੰ ਵੀ ਨਹੀਂ ਬੁਲਾਉਣਾ ਚਾਹੀਦਾ। ਜਿਹੜਾ ਬੰਦਗੀ ਵਾਲਾ ਹੋਵੇ ਨਾ, ਉਹਨੂੰ ਬੁਲਾਉਣਾ ਨਹੀਂ ਚਾਹੀਦਾ। ਕਿਉਂ? ਜੋ ਹਰ ਹਰ ਨਾਮ ਧਿਆਇਂਦੇ ਤਿਨ ਜਮਦੂਤ ਨੇੜ ਨਾ ਆਵੈ। ਕਿਉਂਕਿ ਸਤਿਗੁਰੂ ਕਹਿੰਦੇ ਨੇ ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਨੇ, ਜਿਹੜੇ ਸਤਿਗੁਰੂ ਦਾ ਨਾਮ ਲੈਂਦੇ ਨੇ ਪਿਆਰਿਓ, ਕਹਿੰਦੇ ਉਹਨਾਂ ਦੇ ਆਇਆਂ ਹੋਇਆਂ ਤੇ ਪਿਆਰਿਓ ਜਮਦੂਤ ਨੇੜੇ ਤੱਕ ਨਹੀਂ ਆਉਂਦੇ। ਹੁਣ ਜਿਹੜਾ ਇਸ ਸੰਸਾਰ ਤੋਂ ਚਲਿਆ ਗਿਆ, ਮੰਨਿਆ ਜਾਂਦਾ ਹੈ ਕਿ ਸਾਧੂ ਸੰਤ ਬੰਦਗੀ ਵਾਲੇ ਇਸ ਕਰਕੇ ਨਹੀਂ ਜਾਂਦੇ ਕਿਉਂਕਿ ਉਹਦੀ ਮੁਕਤੀ ਜਿਹੜੀ ਹੈ ਉਹ ਨਹੀਂ ਹੁੰਦੀ, ਜਮਦੂਤ ਉਹਦੇ ਨੇੜੇ ਨਹੀਂ ਆਉਂਦੇ। ਪਿਆਰਿਓ, ਆਪਾਂ ਗੁਰਬਾਣੀ ਵਿੱਚੋਂ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜੇਕਰ ਤੂੰ ਪਰਮਾਤਮਾ ਦਾ ਨਾਮ ਜਪੇ, ਸਤਿਗੁਰੂ ਦਾ ਨਾਮ ਲਏ, ਜੇ ਅੰਤਲੇ ਸਮੇਂ ਤੇਰੇ ਮੁਖ ਵਿੱਚੋਂ ਗੁਰੂ ਨਿਕਲ ਜਾਏ, ਪਰਮਾਤਮਾ ਨਿਕਲ ਜਾਏ, ਕਹਿੰਦੇ ਜਮਦੂਤ ਤਾਂ ਵੀ ਵਾਪਸ ਹੋ ਜਾਂਦੇ ਨੇ, ਉੱਥੇ ਵੀ ਬੰਦੇ ਨੂੰ ਜੀਵਨ ਦਾਨ ਮਿਲ ਜਾਂਦਾ ਹੈ। ਤੇ ਪਿਆਰਿਓ, ਕਹਿੰਦੇ ਜੇ ਬੰਦੇ ਦੇ ਮੁਖ ਵਿੱਚੋਂ ਵਾਹਿਗੁਰੂ ਨਿਕਲ ਜਾਏ ਤੇ ਕਹਿੰਦੇ ਉੱਥੇ ਮਰਨਾ ਵੀ ਸੁਖਾਲਾ ਹੋ ਜਾਂਦਾ ਹੈ। ਤੇ ਪਿਆਰਿਓ, ਸਤਿਗੁਰੂ ਨੇ ਕਿਹਾ ਨਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਗੱਲ ਦੀ ਹਾਮੀ ਭਰਦੇ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਗੁਰੂ ਦਾ ਨਾਮ ਲੈਂਦਾ ਉਹਦਾ ਮਰਨਾ ਵੀ ਸਫਲ ਹੋ ਜਾਂਦਾ ਹੈ, ਤੇ ਜਿਹੜਾ ਗੁਰੂ ਦਾ ਨਾਮ ਨਹੀਂ ਲੈਂਦਾ ਪਿਆਰਿਓ, ਉਹਦਾ ਮਰਨਾ ਵੀ ਔਖਾ ਹੁੰਦਾ ਹੈ। ਕਿਉਂਕਿ ਨਾਮ ਦੇ ਵਿੱਚ ਐਡੀ ਵੱਡੀ ਤਾਕਤ ਹੈ। ਜੋ ਹਰ ਹਰ ਨਾਮ ਧਿਆਇਂਦੇ ਤਿਨ ਜਮਦੂਤ ਨੇੜ ਨਾ ਆਵੈ। ਸਤਿਗੁਰੂ ਕਹਿੰਦੇ ਜਮਦੂਤ ਉੱਥੇ ਨੇੜੇ ਆ ਹੀ ਨਹੀਂ ਸਕਦੇ। ਉੱਥੇ ਕਿਉਂ ਨਹੀਂ ਨੇੜੇ ਆਉਂਦੇ? ਉਹ ਇਸ ਕਰਕੇ ਨੇੜੇ ਨਹੀਂ ਆਉਂਦੇ ਕਿਉਂਕਿ ਉੱਥੇ ਰੱਬ ਦੇ ਪਿਆਰੇ ਬੰਦਗੀ ਵਾਲੇ ਮੌਜੂਦ ਨੇ ਤੇ ਪਿਆਰਿਓ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਜੋੜ ਹੈ ਨਾ, ਉਹ ਫਿੱਟ ਨਹੀਂ ਬੈਠਦਾ। ਇਸ ਕਰਕੇ ਆਪਾਂ ਨੂੰ ਅੱਜ ਜ਼ਰੂਰਤ ਹੈ ਇਹਨਾਂ ਚੀਜ਼ਾਂ ਨੂੰ ਸਮਝਣ ਦੀ। ਹੁਣ ਕਈ ਬੰਦੇ ਕਹਿੰਦੇ ਜੀ ਮੁਕਤੀ, ਉਹਦੀ ਮੁਕਤੀ ਨਹੀਂ ਹੋਈ ਜੀ, ਉਹਦੀ ਮੁਕਤੀ ਕਰੋ ਜੀ, ਫਲਾਨਾ ਕਰੋ ਜੀ, ਉਹਦੇ ਨਾਮ ਤੇ ਇੰਝ ਕਰੋ ਜੀ, ਇਹ ਕਰੋ ਜੀ। ਪਰ ਪਿਆਰਿਓ, ਮੈਂ ਬੇਨਤੀ ਕਰਾਂ, ਕੋਈ ਕਿਸੇ ਦੇ ਕਰਾਇਆਂ ਕਿਸੇ ਦੀ ਮੁਕਤੀ ਨਹੀਂ ਹੁੰਦੀ। ਇਸ ਕਰਕੇ ਆਪਣੀ ਮੁਕਤੀ ਆਪ ਕੀਤੀ ਜਾਏ। ਆਪਾਂ ਗੁਰਬਾਣੀ ਦਾ ਨਿਤਨੇਮ ਕਰੀਏ, ਗੁਰਬਾਣੀ ਦਾ ਪਾਠ ਕਰੀਏ, ਨਿਤਨੇਮ ਕਰੀਏ, ਆਪਣੇ ਜੀਵਨ ਵਿੱਚ ਚੰਗੇ ਗੁਣ ਲੈ ਕੇ ਆਈਏ, ਤਾਂ ਜੋ ਮਰਨ ਤੋਂ ਬਾਅਦ ਸਾਨੂੰ ਆਪਣੇ ਮਰੇ ਤੇ ਵੀ ਪਛਤਾਵਾ ਨਾ ਹੋਵੇ, ਸਾਨੂੰ ਇਹ ਵੀ ਨਾ ਹੋਵੇ ਲੋਕ ਸੁਖੀਏ ਪਰਲੋਕ ਸੁਹੇਲੇ।
ਨਾਨਕ ਹਰ ਪ੍ਰਭ ਆਪੇ ਮੇਲੇ। ਇਹ ਸਭ ਕਿਵੇਂ ਸੰਭਵ ਹੋਏਗਾ? ਜਦੋਂ ਆਪਾਂ ਗੁਰੂ ਦੇ ਨਾਲ ਜੁੜ ਜਾਂਗੇ, ਇਹ ਸਭ ਕੁਝ ਆਪਣੇ ਆਪ ਸੰਭਵ ਹੋ ਜਾਏਗਾ। ਪਿਆਰਿਓ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਇਸ ਚੀਜ਼ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਇਸ ਚੀਜ਼ ਤੇ ਆਪਣਾ ਥੋੜਾ ਜਿਹਾ ਕਨਸੈਂਟਰੇਟ ਜ਼ਰੂਰ ਬਣਾਈਏ। ਸਤਿਗੁਰੂ ਕਹਿੰਦੇ, ਜਿਨੀ ਚਾਖਿਆ ਤਿਨੀ ਸਾਧ ਪਾਇਆ, ਬਿਨ ਚਾਖੇ ਭਰਮ ਭੁਲਾਏ। ਨਾਮ ਅੰਮ੍ਰਿਤ ਦਾ ਸਵਾਦ ਚੱਖਣ ਤੋਂ ਬਿਨਾਂ ਮਨੁੱਖ ਮਾਇਆ ਦੀ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਰਹਿੰਦਾ ਹੈ। ਪਰ ਸਤਿਗੁਰੂ ਕਹਿੰਦੇ ਨੇ ਉਹ ਕੁਰਾਹਿਆਂ ਤੋਂ ਨਿਕਲ ਜਾਂਦਾ ਹੈ ਜਿਹੜਾ ਸਤਿਗੁਰੂ ਦੇ ਮਾਰਗ ਤੇ ਚੱਲ ਪੈਂਦਾ ਹੈ, ਉਹਦੇ ਦਰਸਾਏ ਹੋਏ ਮਾਰਗ ਤੇ ਤੁਰ ਪੈਂਦਾ ਹੈ। ਸਤਿਗੁਰੂ ਉਹਦੇ ਤੇ ਕਿਰਪਾ ਕਰਦਾ ਹੈ, ਮੇਰੇ ਪਾਤਸ਼ਾਹ ਉਹਦੇ ਤੇ ਕਿਰਪਾ ਕਰਦੇ ਨੇ। ਅੰਮ੍ਰਿਤ ਸਾਚਾ ਨਾਮ ਹੈ, ਕਹਿਣਾ ਕਛੂ ਨਾ ਜਾਏ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਪਿਆਰਿਓ। ਆਪਣੀ ਮੁਕਤੀ ਆਪ ਕਰੀਏ, ਰੋਜ਼ ਅੰਮ੍ਰਿਤ ਪੀਏ। ਗੁਰਬਾਣੀ ਅੰਮ੍ਰਿਤ ਹੈ ਪਿਆਰਿਓ, ਗੁਰਬਾਣੀ ਰਸ ਰੋਜ਼ ਚਖੀਏ ਤੇ ਆਪਣੀ ਮੁਕਤੀ ਜਿਹੜੀ ਹੈ ਆਪਣੇ ਆਪ ਗੁਰੂ ਕਰਾ ਦੇਣਗੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।